ਮੂੰਹ ਢੱਕ ਕੇ ਜਿਹੜਾ ਨੌਜਵਾਨ ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜਾ, ਇਸ ਦੀ ਹਰਕਤ ਅਜਿਹੀ ਸੀ ਕਿ ਪੁਲਿਸ ਲਗਾਤਾਰ ਇਸ ਨੂੰ ਭਾਲਦੀ ਫਿਰਦੀ ਸੀ ਅਤੇ ਫਿਰ ਇਹ ਪੁਲਿਸ ਦੇ ਅੜਿੱਕੇ ਚੜ ਗਿਆ ਤੇ ਇਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਬਠਿੰਡਾ ਪੁਲਿਸ ਨੇ ਇਸ ਵਿਅਕਤੀ ਨੂੰ ਕਤਲ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਕਤਲ ਕਰਕੇ ਫਰਾਰ ਹੋ ਗਿਆ ਸੀ। ਲਗਾਤਾਰ ਟੀਮਾਂ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਕਾਬੂ ਕੀਤਾ। ਆਖਰ ਕਿਵੇਂ ਕਤਲ ਦੀ ਵਿਉਂਤ ਬਣਾਈ, ਸੁਣੋ ਅਧਿਕਾਰੀ ਦੀ ਜ਼ਬਾਨੋਂ।
24 ਦੀ ਪਿੰਡ ਪੂਲੀ ਦੀ ਘਟਨਾ ਹੈ ਇਹ। ਉੱਥੋਂ ਦਾ ਇੱਕ ਸਤਪਾਲ ਪੁੱਤਰ ਭਗਵਾਨ ਸਿੰਘ ਨਾਮ ਦਾ ਵਿਅਕਤੀ ਸੀਗਾ, ਉਹ ਆਪਣੇ ਘਰ ਸੀਗਾ। ਸਵੇਰੇ 6 ਵਜੇ ਦੀ ਘਟਨਾ ਹੈਗੀ ਹੈ। ਉਹਨਾਂ ਦੇ ਹੀ ਪਿੰਡ ਦਾ ਇੱਕ ਜੱਗਾ ਸਿੰਘ ਪੁੱਤਰ ਸੁੰਦਰ ਸਿੰਘ ਅਚਾਨਕ ਉਹਨਾਂ ਦੇ ਘਰ ਆਇਆ ਸਵੇਰੇ ਸਵੇਰੇ ਤੇ ਉਹਨੂੰ ਗਾਲੀ ਗਲੋਚ ਕਰਨ ਲੱਗ ਗਿਆ। ਘਰ ਦੇ ਅੰਦਰ ਜਾ ਕੇ ਉਹਨਾਂ ਨੇ ਉਹਨੂੰ ਹੱਥੋਂ ਪਾਈ ਕਰਕੇ ਘਰੋਂ ਬਾਹਰ ਕੱਢਤਾ ਤੇ ਉਹ ਗਲੀ ਦੇ ਵਿੱਚ ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗ ਗਿਆ ਸਤਪਾਲ ਸਿੰਘ ਨੂੰ। ਸਤਪਾਲ ਸਿੰਘ ਵੀ ਗਲੀ ਦੇ ਵਿੱਚ ਆ ਗਿਆ ਤੇ ਇੰਨੇ ਦੇ ਵਿੱਚ ਉਹਨੇ ਤੈਸ਼ ਜਾ ਕੇ ਉਹਦੇ ਹੱਥ ਦੇ ਵਿੱਚ ਬਾਲਾ ਸੀਗਾ ਜੱਗਾ ਸਿੰਘ ਦੇ, ਉਹਨੇ ਬਾਲੇ ਦਾ ਜਿਹੜਾ ਵਾਰ ਸੀ ਸਤਪਾਲ ਸਿੰਘ ਦੇ ਸਿਰ ਵਿੱਚ ਕੀਤਾ, ਜਿਸ ਨਾਲ ਸਤਪਾਲ ਸਿੰਘ ਡਿੱਗ ਪਿਆ ਉੱਥੇ ਗਲੀ ਦੇ ਵਿੱਚ ਹੀ। ਤੇ ਉਹ ਘਰਦਿਆਂ ਨੇ ਉਹਦੇ ਨਾਲ ਜਦੋਂ ਰੌਲਾ ਰੱਪਾ ਪਾਇਆ ਤੇ ਜੱਗਾ ਸਿੰਘ ਸੀ ਜਿਹੜਾ ਮੌਕੇ ਤੋਂ ਭੱਜ ਗਿਆ। ਫਿਰ ਇਹਨੂੰ ਉੱਥੋਂ ਸਵਾਰੀ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਇੱਥੇ ਬਠਿੰਡੇ ਦਾਖਲ ਕਰਾਇਆ। ਇੱਥੇ ਉਹ ਕਈ ਦਿਨ ਦਾਖਲ ਰਿਹਾ। ਇਹਦਾ ਪਹਿਲਾਂ ਵੀ 7 ਤਰੀਕ ਨੂੰ ਬਿਆਨ ਲਿਖਿਆ ਸੀ, ਪਰ ਉਹ ਇਹਦੀ ਪਤਨੀ ਦਾ ਬਿਆਨ ਲਿਖਿਆ ਸੀਗਾ ਤੇ ਉਸ ਤੋਂ ਬਾਅਦ ਇਹਨੂੰ ਡਿਸਚਾਰਜ ਕਰਤਾ 2-3 ਦਿਨਾਂ ਬਾਅਦ। ਫਿਰ ਇਹ ਦਾਖਲ ਹੋ ਗਏ ਸੁਖਮਨੀ ਹਸਪਤਾਲ ਦੇ ਵਿੱਚ। ਸੁਖਮਨੀ ਹਸਪਤਾਲ ਤੋਂ ਵੀ 11 ਤਰੀਕ ਨੂੰ ਡਿਸਚਾਰਜ ਕਰਤਾ ਤੇ ਉਹਨੂੰ ਘਰੇ ਲੈ ਆਇਆ। ਤੇ ਇਹਦੀ 13 ਤਰੀਕ ਨੂੰ ਸਵੇਰ 3 ਵਜੇ ਮੌਤ ਹੋ ਗਈ। ਉਸ ਤੋਂ ਬਾਅਦ ਇਹਦੀ ਸਤਪਾਲ ਸਿੰਘ ਜਿਹੜਾ ਮ੍ਰਿਤਕ ਹੈ, ਇਹਦੀ ਪਤਨੀ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਜਿਹੜਾ ਕੱਲ੍ਹ ਤਫਤੀਸ਼ ਕੀਤੀ ਤੇ ਨਾਲ ਹੀ ਕੁਝ ਹੀ ਘੰਟੇ ਦੇ ਵਿੱਚ ਹੀ ਜਿਹੜਾ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਜਿਹੜਾ ਅੱਜ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ।
ਲੜਾਈ ਦਾ ਕਾਰਨ ਕੀ ਸੀ?
ਲੜਾਈ ਦਾ ਕਾਰਨ ਤਾਂ ਫਿਲਹਾਲ ਇਹੀ ਪਤਾ ਲੱਗਿਆ ਵੀ ਜਿਹੜਾ ਇਹਦਾ ਮ੍ਰਿਤਕ ਦਾ ਮੁੰਡਾ ਸੀਗਾ ਕੋਈ 20-21 ਸਾਲ ਦਾ, ਉਹਦੇ ਨਾਲ ਜੱਗਾ ਸਿੰਘ ਦੀ ਇੱਕ ਦੋ ਦਿਨ ਪਹਿਲਾਂ ਕੋਈ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋਈ ਸੀਗੀ ਤੇ ਇਹੀ ਕਾਰਨ ਹੈਗਾ, ਅਜੇ ਤੱਕ ਹੋਰ ਪਤਾ ਨਹੀਂ ਹੈ। ਬਾਕੀ ਜਿਹੜੀ ਤਫਤੀਸ਼ ਚੱਲ ਰਹੀ ਹੈ, ਕਲੀਅਰ ਹੋ ਜਾਊਗੀ ਗੱਲ ਸਰ।
ਇਹ ਕੰਮ ਕੀ ਕਰਦੇ ਨੇ ਵੈਸੇ?
ਕੰਮ ਤਾਂ ਦਿਹਾੜੀ ਜੋਤੇ ਕਰਦਾ ਸੀਗਾ ਜਿਹੜਾ ਸਤਪਾਲ ਸਿੰਘ,
ਜਿਹਨੇ ਮਾਰਿਆ?
ਸਰ ਇਹਦਾ ਫਿਰ
ਉਹ ਵੀ ਦਿਹਾੜੀ ਦੱਪਾ ਹੀ ਕਰਦਾ ਸੀਗਾ ਉਹ ਵੀ।
ਸਰ, ਜਿਹੜਾ ਕੋਰਟ 'ਚ ਪੇਸ਼ ਕੀਤਾ, ਰਿਮਾਂਡ ਹਾਸਲ ਕੀਤਾ ਜੀ ਇਹਦਾ?
ਨਹੀਂ, ਰਿਮਾਂਡ ਨਹੀਂ, ਰਿਕਵਰੀ ਕਰ ਲਈ ਹੈ।
ਰਿਮਾਂਡ ਨਹੀਂ ਲਿਆ, ਉਹਦਾ ਰਿਕਵਰੀ ਹੈ ਜਿਹੜੀ ਉਹਦੀ ਹੋ ਚੁੱਕੀ ਹੈ ਵੈਪਨ ਦੀ, ਤੇ ਇਸ ਕਰਕੇ ਉਹਦਾ ਰਿਮਾਂਡ ਲੈਣ ਦੀ ਕੋਈ।
ਅੱਛਾ, ਜਿਹੜਾ ਹਥਿਆਰ ਸੀ, ਮਤਲਬ ਜਿਹੜਾ ਵੀ ਮੌਕੇ ਦੇ ਉੱਤੇ ਬਾਲਾ ਸੀਗਾ
ਹਾਂ, ਰਿਕਵਰੀ ਹੋ ਗਈ ਹੈ, ਉਹਦੀ ਰਿਕਵਰੀ ਹੋ ਗਈ ਹੈ। ਬਾਲਾ ਸੀਗਾ ਜਿਹੜਾ ਆਪਣੇ ਪਿੰਡਾਂ ਦੇ ਵਿੱਚ ਛੱਤਾਂ ਦੇ ਵਿੱਚ ਪਾਇਆ ਹੁੰਦਾ ਹੈਗਾ,
ਸੱਤਾਂ ਦਾ,
ਇਹ ਕਿੰਨੀ ਕੁ ਉਮਰ ਹੈ ਜੀ ਇਹਦੀ ਜਿਹੜਾ ਫੜਿਆ ਗਿਆ?
ਫੜਿਆ ਗਿਆ। ਇਹਦੀ ਉਮਰ ਤਾਂ ਹੈਗੀ ਹੈ 40 ਕੁ ਸਾਲ ਹੋ ਗਈ।
ਤੇ ਜਿਨ੍ਹਾਂ ਦੀ ਮ੍ਰਿਤੂ ਹੋਈ ਹੈ ਜੀ, ਉਹ ਬੰਦਾ ਕਿਸ ਤਰ੍ਹਾਂ?
ਉਹ 45 ਕੁ ਸਾਲ ਦਾ ਸੀਗਾ, ਸਤਪਾਲ ਸਿੰਘ ਪੁੱਤਰ ਭਗਵਾਨ ਸਿੰਘ।
ਤਾਂ ਦੇਖਿਆ ਜਾਵੇ ਤਾਂ ਲਗਾਤਾਰ ਪੰਜਾਬ ਦੇ ਵਿੱਚ ਕ੍ਰਾਈਮ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਜਿਹਦੇ ਚੱਲਦੇ ਪੁਲਿਸ ਵੀ ਲਗਾਤਾਰ ਸਰਗਰਮ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।